ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਵਾਲੀ ਵੀਡੀਓ ਹੈਗੀ ਆ ਬਹੁਤ ਖਾਸ, ਬਹੁਤ ਖਾਸ ਵੀਡੀਓ ਹੈ ਜੀ। ਪਾਰਟੀ ਵੇਅਰ ਸੂਟ ਹੈ, ਬਹੁਤ ਪਿਆਰੇ ਬੁਟੀਕ ਸਟਾਇਲ ਸੂਟ ਹੈ, ਬਹੁਤ ਘੱਟ ਰੇਟ ਦੇ ਸੂਟ ਹੈ ਜੀ, ਬਿਲਕੁਲ ਨਿਊ ਲੁੱਕ ਦੇ ਸੂਟ ਹੈ ਜੀ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ, ਦੁਪੱਟਾ ਪਿਓਰ ਕਾਟਨ ਦਾ, ਬਾਟਮ ਵੀ ਤੁਹਾਨੂੰ ਕਾਟਨ ਦੀ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2000 ਰੁਪਈਆ, 2000 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸੂਟ ਦੀ ਲੁੱਕ ਐਨੀ ਪਿਆਰੀ ਹੈ ਜੀ, ਜਿਵੇਂ ਦੀ ਗਰਮੀ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਸੂਟ ਦੀ ਲੁੱਕ ਦੇਖੋ ਜੀ, ਤੁਸੀਂ ਦੇਖ ਕੇ ਬਿਲਕੁਲ ਨਹੀਂ ਕਹਿ ਸਕਦੇ ਵੀ ਇਹ ਸੂਟ ਵਿਦਆਊਟ ਲਾਈਨਿੰਗ ਬਣੂਗਾ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਹੋਇਆ, ਬਹੁਤ ਪਿਆਰਾ ਨੈਕ ਤੇ ਵਰਕ ਹੋਇਆ। ਮਡਾਲ ਸਿਲਕ ਦੀ ਤੁਹਾਨੂੰ ਸ਼ਰਟ ਮਿਲੂਗੀ, ਪਿਓਰ ਸ਼ਿਫੋਨ ਦੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਾਟਮ ਮੰਡਾਲ ਸਿਲਕ ਦੀ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2100 ਰੁਪਈਆ, 2100 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਚਿਰ ਦੀ ਡਿਮਾਂਡ ਸੀ ਮੇਰੀਆਂ ਭੈਣਾਂ ਦੀ ਵੀ ਪਾਰਟੀ ਵੇਅਰ ਸੂਟ ਹੋਣ, ਵਿਦਆਊਟ ਲਾਈਨਿੰਗ ਬਣਨ ਵਾਲੇ ਹੋਣ। ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਕਰੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ, ਜਿਹੜੇ ਮੇਰੇ ਭੈਣਾਂ ਵੀਰ ਦੇਖ ਰਹੇ ਆ ਜੀ ਵੀਡੀਓ ਨੂੰ ਪਹਿਲੀ ਵਾਰੀ, ਤਾਂ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬ ਦਿਓ ਜੀ। ਸਭ ਤੋਂ ਪਹਿਲਾਂ ਜੀ ਇੱਕ ਗੱਲ ਹੋਰ ਜੀ, ਜਿਹੜਾ ਜਿਹੜਾ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜੀ ਜਾਓ ਜੀ। ਬਹੁਤ ਪਿਆਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਗ੍ਰੇ ਕਲਰ ਦਾ ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਸੂਟ ਹੈ ਜੀ। ਲੀਲਨ ਬਹੁਤ ਪਿਆਰਾ ਫੈਬਰਿਕ ਹੈ ਜੀ। ਲੀਲਨ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਲੀਲਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਬਾਟਮ ਤੁਹਾਨੂੰ ਮਲਾਈ ਸਿਲਕ ਦੀ ਮਿਲੂਗੀ, ਬਹੁਤ ਪਿਆਰੀ। 2150 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬਾਏ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਂਦੀ ਹੈ ਜੀ। ਚੰਦੇਰੀ ਮਲ ਸੌਫਟ ਫੈਬਰਿਕ ਹੈ ਜੀ, ਬਹੁਤ ਪਿਆਰਾ। ਦੁਪੱਟਾ ਤੁਹਾਨੂੰ ਮਲ ਚੰਦੇਰੀ ਦਾ ਮਿਲੂਗਾ, ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ ਜੀ। ਜਿਵੇਂ ਗਰਮੀਆਂ ਜੀ, ਉਸ ਹਿਸਾਬ ਨਾਲ ਪਾਰਟੀ ਵੇਅਰ ਸੂਟ ਰੈਡੀ ਕਰੇ ਆ ਜੀ। ਹੁਣ ਕੋਈ ਭੈਣ ਸ਼ਿਕਾਇਤ ਨਾ ਕਰਿਓ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ, ਬਹੁਤ ਪਿਆਰੇ। ਨਾਲ ਦੀ ਨਾਲ ਪਿੱਕਾਂ ਭੇਜੀ ਜਾਓ ਤੇ ਸੂਟ ਬਾਏ ਕਰੀ ਜਾਓ। ਰੇਟ ਦੀ ਗੱਲ ਕਰੀਏ ਜੀ, ਬਹੁਤ ਘੱਟ ਰੇਟ 'ਚ ਬਹੁਤ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਉਂਦੇ ਆ ਜੀ। 2100 ਰੁਪਈਆ ਸੂਟ ਦਾ ਰੇਟ ਹੈ ਜੀ। ਤੁਹਾਨੂੰ ਰੇਟ ਮਿਲੂਗਾ ਜੀ 2000 2500 ਤੱਕ ਇਹ ਲਿਮਟ ਹੈ ਜੀ ਸੂਟਾਂ ਦੀ, 1000 ਵਾਲੇ ਵੀ ਹੈਗੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ, ਅਗਲਾ ਸੂਟ ਮਿਲੂਗਾ ਤੁਹਾਨੂੰ ਚੰਦੇਰੀ, ਬਹੁਤ ਹੀ ਪਿਆਰੀ ਮਲ ਚੰਦੇਰੀ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਸੋਹਣੀ ਪਿਓਰ ਮਲ ਚੰਦੇਰੀ ਦੀ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਮਿਲੂਗਾ ਜੀ ਬਹੁਤ ਪਿਆਰਾ, ਤੇ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 5000 ਰੁਪਈਆ, 5000 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਵੇਂ ਲਾਈਟ ਕਲਰ ਪਾਉਣ ਦੇ ਸ਼ੌਕੀਨ ਹੈ, ਦੇਖੋ ਜੀ, ਜਿਹੜਿਆਂ ਨੂੰ ਪਿਓਰ ਪਤਾ ਹੈ ਵੀ ਪਿਓਰ ਚੰਦੇਰੀ ਜਾਂ ਪਿਓਰ ਕਾਟਨ ਜਾਂ ਪਿਓਰ ਲੀਲਨ ਦਾ ਕਿਆ ਫਰਕ ਹੁੰਦਾ ਜੀ। ਕਈਆਂ ਨੇ ਕਹਿਣਾ ਰੇਟ ਬਹੁਤ ਜ਼ਿਆਦਾ, ਪਰ ਜੀ ਪਿਓਰ ਦਾ ਫਰਕ ਹੁੰਦਾ ਜੀ, ਪਿਓਰ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਫਰੋਜ਼ੀ ਕਲਰ ਦਾ ਸੂਟ ਮਿਲੂਗਾ, ਬਹੁਤ ਹੀ ਪਿਆਰਾ ਜਿਹਾ। ਕਲਰ ਚਾਰਟ ਚੈੱਕ ਕਰੀ ਜਾਓ ਜੀ, ਕਲਰ ਚਾਰਟ ਦੇ ਕਿਆ ਕਹਿਣੇ, ਕਲਰ ਬਹੁਤ ਪਿਆਰੇ ਆ ਸੂਟਾਂ ਦੇ। ਸੂਟ ਦੀ ਲੁੱਕ ਦੇਖਿਓ ਬਣ ਕੇ ਕਿੰਨੀ ਪਿਆਰੀ ਆਉਣੀ ਆ। ਰੇਟ ਦੀ ਗੱਲ ਕਰੀਏ ਜੀ, ਹਰੇਕ ਜਿਹੋ ਜਿਹਾ ਰੇਟ ਪੈਸੇ ਉਹੋ ਜਿਹਾ ਸੂਟ ਜੀ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣੇ ਤੁਹਾਨੂੰ ਕਾਟਨ ਦਾ ਸੂਟ ਮਿਲੂਗਾ, ਬਹੁਤ ਹੀ ਪਿਆਰਾ ਕਾਟਨ ਮਲਟੀ ਕਲਰ ਦਾ ਸੂਟ ਹੈ, ਬਹੁਤ ਸੋਹਣਾ। ਦੁਪੱਟਾ ਤੁਹਾਨੂੰ ਕਾਟਨ ਮਲ ਦਾ ਮਿਲੂਗਾ, ਬਹੁਤ ਡਿਜ਼ਾਈਨਰ। ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਵੀ ਆ ਬਾਟਮ ਸਾਰੀ 'ਚ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 2500 ਰੁਪਈਆ, 2500 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਵੀ ਰਹਿ ਨਾ ਜਾਇਓ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਸੋਫਟ ਚੰਦੇਰੀ ਫੈਬਰਿਕ ਸੂਟ ਦਾ ਹੈ ਜੀ। ਸੋਫਟ ਚੰਦੇਰੀ ਦਾ ਨਾਲ ਦੁਪੱਟਾ ਲਾਇਆ ਹੋਇਆ ਜੀ। ਬਿਲਕੁਲ ਚੰਦੇਰੀ ਬਹੁਤ ਰੇਟਾਂ 'ਚ ਆਉਂਦੀ ਹੈ ਜੀ, ਇਹ ਬਿਲਕੁਲ ਪਿਓਰ ਚੰਦੇਰੀ ਦੇ ਸੂਟ ਹੈ ਜੀ। ਮਲ ਸਿਲਕ ਦਾ ਨਾਲ ਤੁਹਾਨੂੰ ਬਾਟਮ ਮਿਲੂਗੀ, ਬਹੁਤ ਹੀ ਪਿਆਰੀ ਬਾਟਮ, ਇੰਨੀ ਲਾਈਟ weight ਹੋਊਗੀ, ਤੁਸੀਂ ਲਾਈਨਿੰਗ ਦੀ ਨੀਡ ਰੱਖਦੇ ਨੀਡ ਨਹੀਂ ਹੈਗੀ, ਤੁਸੀਂ ਆਪਣੀ ਚੁਆਇਸ ਨਾਲ ਲਵਾ ਸਕਦੇ ਆ। ਇਹ ਸਾਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 3050, 3050 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰੇ ਆ, ਕਲਰ ਦੇ ਕਿਆ ਕਹਿਣੇ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਭੇਜੀ ਜਾਓ, ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ ਜੀ। ਸੂਟਾਂ ਦੀ ਲੁੱਕ ਚੈੱਕ ਕਰੋ, ਕੋਟਾ ਚੈੱਕ ਦਾ ਤੁਹਾਨੂੰ ਪਿਓਰ ਕੋਟਾ ਚੈੱਕ ਦਾ ਸੂਟ ਮਿਲੂਗਾ ਜੀ। ਧਾਗੇ ਦਾ ਬਿਲਕੁਲ ਵੀ ਚੁਭਣ ਵਾਲਾ ਸਟੱਫ ਨਹੀਂ ਹੈਗਾ, ਨਾ ਵਰਕ ਚੁਭੂਗਾ ਤੁਹਾਡੇ। ਬਹੁਤ ਹੀ ਪਿਆਰਾ ਜਿਹਾ ਧਾਗੇ ਦਾ, ਬਿਲਕੁਲ ਧਾਗੇ ਦਾ ਵਰਕ ਹੋਇਆ ਵਾ। ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਕੋਟੇ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 2600 ਰੁਪਈਆ, 2600 ਦੇ ਵਿੱਚ ਵਿਦ ਸ਼ਿਪਿੰਗ ਹੈ ਜੀ। ਜੋ ਪ੍ਰਾਈਜ਼ ਤੁਹਾਨੂੰ ਦੱਸੇ ਗਏ ਆ ਜੀ, ਉਹ ਵਿਦ ਸ਼ਿਪਿੰਗ ਹੈ। ਪਿਓਰ ਮਤਲਬ ਜੇ ਜਿਹੜਾ ਕੋਟੇ ਦਾ ਪਿਓਰ ਕੋਟੇ ਦਾ ਹੋਊਗਾ, ਜਿਹੜਾ ਲੀਲਨ ਦਾ ਪਿਓਰ ਲੀਲਨ ਹੋਊਗਾ।
ਕੋਈ ਕਾਪੀ ਨਹੀਂ ਹੈਗੀ ਜੀ। ਰੇਟ ਦੀ ਗੱਲ ਕਰੀਏ, ਤੁਸੀਂ ਪਹਿਲਾਂ ਮਾਰਕੀਟ ਜਾਂਦੇ ਹੀ ਰਹਿੰਦੇ, ਤੁਸੀਂ ਰੇਟ ਜਿੱਥੋਂ ਮਰਜ਼ੀ ਚੈੱਕ ਕਰ ਲਿਓ। ਸਾਡਾ ਰੇਟ ਬਹੁਤ ਹੀ ਘੱਟ ਰੱਖਿਆ ਹੁੰਦਾ ਅਤੇ ਸੂਟ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਹੁਣ ਤੁਸੀਂ ਅਗਲਾ ਸੂਟ ਚੈੱਕ ਕਰੋ। ਕਈ ਮੇਰੀਆਂ ਭੈਣਾਂ ਥੋੜ੍ਹੇ ਘੱਟ ਰੇਂਜ ਵਾਲਾ ਲੈਣਾ ਚਾਹੁੰਦੀਆਂ, ਉਹਦੇ ਲਈ ਸੂਟ ਬਹੁਤ ਪਿਆਰਾ ਤਿਆਰ ਕਰਿਆ ਜੀ। ਸ਼ਰਟ ਤੁਹਾਨੂੰ ਕਾਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਕੋਟੇ ਦਾ ਮਿਲੂਗਾ, ਬਹੁਤ ਪਿਆਰਾ। ਬਾਟਮ ਵੀ ਤੁਹਾਨੂੰ ਕਾਟਨ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1550। 1550 ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਣਾ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ। ਜਿਵੇਂ ਹੁਣ ਜੀ ਇੰਨੀ ਗਰਮੀ ਹੈ, ਇਹਦੇ ਵਿੱਚ ਆਪਾਂ ਨੂੰ ਫੰਕਸ਼ਨ ਵੀ ਆ ਜਾਂਦੇ ਆ, ਜ਼ਰੂਰੀ ਕਿਤੇ ਜਾਣਾ ਵੀ ਪੈਂਦਾ, ਉਹਦੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਜਿਵੇਂ ਆਪਣੇ ਘਰ ਵਿੱਚ ਬਜ਼ੁਰਗ ਹੈ ਜੀ, ਉਹਨਾਂ ਲਈ ਬਹੁਤ ਹੀ ਵਧੀਆ ਆਈਟਮ ਤਿਆਰ ਕਰੀ ਆ। ਲੀਲਨ ਦੀ ਤੁਹਾਨੂੰ ਸ਼ਰਟ ਮਿਲੂਗੀ, ਦੁਪੱਟਾ ਤੁਹਾਨੂੰ ਲੀਲਨ ਦਾ ਮਿਲੂਗਾ, ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ 1650। 1650 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਦੁਪੱਟਾ ਇੰਨਾ ਪਿਆਰਾ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ ਕਾਟਨ ਲੀਲਨ ਦਾ, ਇੰਨਾ ਲਾਈਟ weight। ਜਿਵੇਂ ਆਪਣੇ ਘਰ 'ਚ ਬਜ਼ੁਰਗ ਹੁੰਦੇ ਆ ਜੀ, ਆਪਾਂ ਉਹਨਾਂ ਲਈ ਸੂਟ ਇਹ ਲੈ ਸਕਦੇ ਹਾਂ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਤੁਸੀਂ ਰੇਟ ਸੁਣ ਕੇ ਤਾਂ ਹੈਰਾਨ ਹੀ ਰਹਿ ਜੂਗੇ ਜੀ। ਸ਼ਰਟ ਹੈਗੀ ਆ ਕਾਟਨ ਦੀ, ਨਾਲ ਹੈਗੀ ਆ ਬਹੁਤ ਹੀ ਪਿਆਰਾ ਮੋਡਾਲ ਸਿਲਕ ਦਾ ਦੁਪੱਟਾ, ਬਾਟਮ ਹੈਗੀ ਆ ਕਾਟਨ ਦੀ ਅਤੇ ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1595। 1595 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਬਹੁਤ ਹੀ ਪਿਆਰਾ ਵੀ ਨੈਕ ਦਾ ਸੂਟ ਬਣਿਆ, ਨੈਕ ਬਣਿਆ ਵਾ। ਤੁਸੀਂ ਬਹੁਤ ਹੀ ਡਿਜ਼ਾਈਨਰ ਜਿਹਾ ਨਾਲ ਦੁਪੱਟਾ, ਇਹ ਕਲਰ ਚਾਰਟ ਬਹੁਤ ਪਿਆਰਾ ਹੈ। ਜਿਵੇਂ ਤੁਹਾਨੂੰ ਗਰਮੀਆਂ ਵਿੱਚ ਕੋਈ ਫੰਕਸ਼ਨ ਆਉਂਦਾ ਤਾਂ ਤੁਸੀਂ ਇਹ ਸੂਟ ਵੇਅਰ ਕਰਿਓ ਜੀ। ਸੂਟ ਵਹਿ ਜਾ ਵਹਿ ਜਾ ਕਰਾਉਣ ਵਾਲੇ ਆ, ਬਹੁਤ ਸੋਹਣੇ ਨਾਲ ਦੁਪੱਟੇ ਰੱਖੇ ਵੇ ਆ ਮੌਸਮ ਦੇ ਅਨੁਸਾਰ। ਅਗਲਾ ਸੂਟ ਚੈੱਕ ਕਰੋ ਜੀ, ਵਾਈਟ ਟੋਨ 'ਚ ਤੁਹਾਨੂੰ ਦੁਪੱਟਾ ਰੱਖਿਆ, ਕਲਰਫੁੱਲ ਨਾਲ ਸੂਟ ਲਾਤਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਸ਼ਰਟ ਤੁਹਾਨੂੰ ਕਾਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਖਾਦੀ ਕਾਟਨ ਦਾ ਮਿਲੂਗਾ। ਬਹੁਤ ਸੋਹਣਾ ਚਿਕਨ ਵਰਕ ਹੋਇਆ ਵਾ, ਪ੍ਰਿੰਟਿੰਗ ਬਣੀ ਵੀ ਹੈ ਦੁਪੱਟੇ 'ਚ। ਦੁਪੱਟਾ ਇੰਨਾ ਲਾਈਟ weight ਹੈ, ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ 2050। 2050 ਸੂਟ ਦਾ ਪ੍ਰਾਈਜ਼ ਹੈ। ਤੁਸੀਂ ਕਲਰ ਚਾਰਟ ਚੈੱਕ ਕਰੋ ਜੀ, ਕਲਰ ਚਾਰਟ ਦੇਖ ਕੇ ਤੁਸੀਂ ਹੈਰਾਨ ਰਹਿ ਜੂਗੇ ਜੀ। 2050 ਸੂਟ ਦਾ ਪ੍ਰਾਈਜ਼ ਹੈ। ਸੂਟ ਦੀ ਲੁੱਕ ਬਹੁਤ ਸੋਹਣੀ ਆਉਣੀ ਹੈ ਜੀ, ਬਹੁਤ ਹੀ ਪਿਆਰੀ। ਜੇ ਕੋਈ ਮੇਰੀ ਭੈਣ ਸਾਤੋਂ ਸਟੀਚਿੰਗ ਕਰਾਉਣਾ ਚਾਹੁੰਦੀ ਹੈ ਤਾਂ ਤੁਸੀਂ ਸੂਟ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਆ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਸੂਟ ਦਾ। ਕਈ ਹੈਵੀ ਦੁਪੱਟੇ ਲੈਣਾ ਪਸੰਦ ਕਰਦੀਆਂ, ਪਰ ਦੁਪੱਟੇ ਲਾਈਟ weight ਇੰਨੇ ਆ ਨਾ ਹੱਦ ਤੋਂ ਜ਼ਿਆਦਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ।
ਜੇ ਇਹਦੇ ਵਿੱਚ ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਬਾਕੀ ਜੀ ਤੁਹਾਡੀ ਚੁਆਇਸ ਹੈ, ਲਾਈਨਿੰਗ ਲਵਾਉਣਾ ਚਾਹੁੰਦੇ ਆ। ਕੋਈ ਚੁਭਣ ਵਾਲਾ ਧਾਗਾ ਨਹੀਂ ਲਾਇਆ ਗਿਆ। ਬਹੁਤ ਵਧੀਆ ਸੂਟ ਰੈਡੀ ਕਰਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ 3095। 3095 ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਪਿਓਰ ਕਾਟਨ, ਜਿਹੜੀ ਪਿਓਰ ਕਾਟਨ ਬੋਲਦੇ ਆ ਜਿਹਨੂੰ, ਐਨ ਖੁੱਲੀ ਡੁੱਲੀ, ਨਾਲ ਬਾਟਮ ਤੇ ਨਾਲ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1600, 1600 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ, ਐਨ ਪਿਓਰ ਕਾਟਨ ਜੀ, ਜਿਹਨੂੰ ਪਿਓਰ ਕਾਟਨ ਕਹਿੰਦੇ ਆ ਜੀ। ਕਾਟਨ ਕਹਿ ਕੇ ਕਾਟਨ ਹੀ ਦਊਂਗੇ ਜੀ। ਇਹ ਨਹੀਂ ਹੈਗਾ ਵੀ ਜੇ ਤੁਹਾਨੂੰ ਕਾਟਨ ਕਹਿ ਤਾ ਸੂਟ ਹੋਰ ਫੈਬਰਿਕ 'ਚ ਪਹੁੰਚੂਗਾ ਤੁਹਾਡੇ ਕੋਲ। ਜਿਨ੍ਹਾਂ ਕੋਲ ਸਾਡਾ ਕੱਪੜਾ ਜਾਂਦਾ, ਉਹਨਾਂ ਨੂੰ ਪਤਾ ਜੀ, ਰੇਟ ਦੇ ਹਿਸਾਬ ਨਾਲ ਜਿਹੜਾ ਕੱਪੜਾ ਦਿਖਾਇਆ ਜਾਂਦਾ ਉਹੀ ਤੁਹਾਡੇ ਤੱਕ ਜਾਊਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਮਸਲੀਨ ਡਿਜੀਟਲ ਪ੍ਰਿੰਟ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ। ਦੁਪੱਟਾ ਵੀ ਮਸਲੀਨ ਡਿਜੀਟਲ ਪ੍ਰਿੰਟ ਮਿਲੂਗਾ ਜੀ। ਬਹੁਤ ਸੋਹਣੀ ਦੁਪੱਟੇ ਦੀ ਲੁੱਕ ਹੈ। ਜਿਹੜੀਆਂ ਮੇਰੀਆਂ ਭੈਣਾਂ ਖੁੱਲੇ ਡੁੱਲੇ ਦੁਪੱਟੇ ਲੈਣ ਦੀਆਂ ਸ਼ੌਕੀਨ ਹੈ, ਸਰਦਾਰੀ ਦੁਪੱਟੇ ਕਹਿੰਦੇ ਆ ਜੀ ਇਹਨਾਂ ਨੂੰ, ਬਹੁਤ ਹੀ ਪਿਆਰੇ 2.5-2.5 ਮੀਟਰ ਦੇ ਦੁਪੱਟੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 2350। 2350 ਸੂਟ ਦਾ ਪ੍ਰਾਈਜ਼ ਹੈ ਜੀ। ਤੁਸੀਂ ਕਿਤੇ ਵੀ ਰੇਟ ਦੀ ਟਰਾਈ ਕਰ ਲਿਓ, ਉਸ ਤੋਂ ਬਾਅਦ ਸੂਟ ਬੁੱਕ ਕਰਿਓ ਜੀ। ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਰੇਟ ਦੇ ਹਿਸਾਬ ਨਾਲ ਸੂਟਾਂ ਦੀ ਕੁਆਲਿਟੀ ਦੀ ਬੈਸਟ ਮਿਲੂਗੀ ਤੁਹਾਨੂੰ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਕਲਰ ਡਾਰਕ, ਜਿਵੇਂ ਕਈ ਪ੍ਰਿੰਟ ਸੂਟ ਪਾਉਣ ਦੇ ਸ਼ੌਕੀਨ ਹੈ, ਉਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਪਾਰਟੀ ਵੇਅਰ ਸੂਟ ਤੁਹਾਡੇ ਲਈ ਲੈ ਕੇ ਆਂਦਾ ਜੀ। ਪਹਿਲਾਂ ਤਾਂ ਸੂਟ ਦੀ ਲੁੱਕ ਚੈੱਕ ਕਰੋ ਜੀ। ਪਿਓਰ ਸੌਫਟ ਕਾਟਨ ਦੀ ਤੁਹਾਨੂੰ ਬਹੁਤ ਹੀ ਪਿਆਰੀ ਸ਼ਰਟ ਮਿਲੂਗੀ ਜੀ। ਬਹੁਤ ਡਿਜ਼ਾਈਨਰ ਸ਼ਰਟ ਨੂੰ ਲੁੱਕ ਦਿੱਤੀ ਆ, ਕੁਝ ਵੀ ਤੁਹਾਨੂੰ ਕਰਾਉਣ ਦੀ ਅਲੱਗ ਤੋਂ ਲੋੜ ਨਹੀਂ ਹੈਗੀ ਜੀ। ਦੁਪੱਟਾ ਤੁਹਾਨੂੰ ਕਾਟਨ ਦਾ ਬਹੁਤ ਹੀ ਪਿਆਰਾ ਪ੍ਰਿੰਟਡ ਦੁਪੱਟਾ ਮਿਲੂਗਾ ਜੀ। ਬਾਟਮ ਵੀ ਤੁਹਾਨੂੰ ਕਾਟਨ ਦੀ ਮਿਲੂਗੀ, ਬਹੁਤ ਪਿਆਰੀ। 2.5-2.5 ਮੀਟਰ ਦੀ ਕੱਟ ਹੈ ਜੀ, ਕੋਈ ਕੱਟ ਘੱਟ ਵੱਧ ਨਹੀਂ ਹੈਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1499। 1499 ਸੂਟ ਦਾ ਪ੍ਰਾਈਜ਼ ਹੈ ਜੀ। ਦੋ ਕਲਰ ਹੈ, ਦੋਨੋਂ ਕਲਰ ਬਹੁਤ ਪਿਆਰੇ ਆ ਜੀ। ਸੋਚਣ ਦੀ ਲੋੜ ਨਹੀਂ ਜੀ ਹੈਗੀ। ਜਿਨ੍ਹਾਂ ਨੂੰ ਹੁਣ ਇੰਨੀ ਗਰਮੀ ਵਿੱਚ ਅਗਲੇ ਮਹੀਨੇ ਜਾਂ ਇਸ ਮਹੀਨੇ ਵਿਆਹ ਹੈ, ਕੋਈ ਲਾਈਨਿੰਗ ਵਾਲੇ ਨਹੀਂ ਪਾ ਸਕਦਾ, ਤਾਂ ਨਾਲ ਦੀ ਨਾਲ ਸੂਟ ਬੁੱਕ ਕਰਿਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਪਹਿਲੀ ਵਾਰ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you.